ਛੋਟੇ ਸਾਹਿਬਜ਼ਾਦੇ ਹੁਣ ਤਿੰਨੋਂ ਬਹੁਤ ਕਮਜ਼ੋਰ ਹੈ, ਉਹ ਛੋਟੇ ਹੈ, ਸੱਤ ਸਾਲ ਤੇ ਨੌ ਸਾਲ, ਜਿਹੜੇ ਕਿ ਅਸੀਂ ਅੰਦਰ ਸੰਭਾਲ ਸੰਭਾਲ ਬੱਚੇ ਰੱਖਦੇ ਹਾਂ, ਉਹ ਉਨੀ ਉਮਰ ਹੈ ਉਹਨਾਂ ਦੀ। ਤੇ ਉਹਨਾਂ ਦੇ ਮਾਤਾ ਗੁਜਰੀ ਜੀ ਹੈ, ਜਿਨ੍ਹਾਂ ਦੀ ਉਮਰ ਲਗਭਗ ਕਿੰਨੀ ਹੈ? ਅੱਸੀ ਸਾਲ। ਅੱਸੀ ਸਾਲ ਦਾ ਬਜ਼ੁਰਗ ਆਪਣੇ ਆਪ ਉੱਠਣ ਤੋਂ ਵੀ ਜੋ ਹੈ ਥੋੜ੍ਹਾ ਮਜਬੂਰ ਹੋ ਜਾਂਦਾ ਮੰਜੇ 'ਤੇ, ਫਿਰ ਵੀ ਚਲੋ ਸਰੀਰ 'ਚ ਸੀ ਥੋੜ੍ਹੀ ਤਾਕਤ ਕੇ ਤੁਰ ਫਿਰ ਰਹੇ ਸੀਗੇ। ਤਾਂ ਉਹ ਇਹ ਹੁਣ ਆਪਾਂ ਸੱਤ ਪੋਹ 'ਤੇ ਚੱਲ ਰਹੇ ਹਾਂ, ਉੱਥੇ ਦਸ ਪੋਹ ਤੱਕ ਆਪਾਂ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ, ਠੀਕ ਹੈ, ਉਹ ਪੜ੍ਹ ਲਿਆ ਆਪਾਂ, ਸੁਣ ਲਿਆ। ਹੁਣ ਆਪਾਂ ਸੱਤ ਪੋਹ 'ਤੇ ਦੁਬਾਰਾ ਆਉਂਦੇ ਹਾਂ। ਸੱਤ ਪੋਹ ਦਾ ਹੀ ਦਿਨ ਹੈ। ਸੱਤ ਪੋਹ ਨੂੰ ਸਰਸਾ ਨਦੀ ਤੋਂ ਬਾਹਰ ਆ ਗਏ, ਦੁਪਹਿਰ ਦੇ ਸਮੇਂ ਸ਼ਾਮ ਪੈ ਗਈ। ਫਿਰ ਉਹਨਾਂ ਨੂੰ ਕੁੰਮਾ ਮਸ਼ਕੀ ਮਿਲਦਾ। ਸਿੰਘ ਸੀਗਾ ਉਹ ਵੀ, ਜ਼ਬਰਦਸਤੀ ਉਹਨੂੰ ਮੁਸਲਮਾਨ ਬਣਾਇਆ ਗਿਆ ਸੀ, ਪਰ ਹਲੇ ਵੀ ਉਹ ਹਿੰਦੂ ਤੇ ਸਿੱਖ ਮਰਿਆਦਾ ਨੂੰ ਫੋਲੋ ਕਰਦਾ ਸੀ। ਕੁੰਮਾ ਮਸ਼ਕੀ ਉਹ ਉਹਨਾਂ ਨੂੰ ਆਪਣੇ ਨਾਲ ਆਪਣੀ ਝੌਂਪੜੀ 'ਚ ਲੈ ਜਾਂਦਾ। ਬਹੁਤ ਗਰੀਬ ਸੀ, ਉਹਨਾਂ ਦੇ ਖਾਣ ਪੀਣ ਦਾ ਥੋੜ੍ਹਾ ਬਹੁਤ ਜਿੰਨਾ ਕੁ ਹੈ ਪਿੰਡ ਵਿੱਚੋਂ ਇੰਤਜ਼ਾਮ ਕਰਕੇ ਲਿਆਉਂਦਾ। ਆਪਣੇ ਕੋਲ ਉਹਦੇ ਕੋਲ ਕੁਛ ਨਹੀਂ ਸੀ ਉਹਨਾਂ ਨੂੰ ਖਿਲਾਉਣ ਵਾਸਤੇ। ਤਾਂ ਇਹ ਸੱਤ ਪੋਹ ਦੀ ਰਾਤ ਕੁੰਮਾ ਮਸ਼ਕੀ ਦੀ ਝੌਂਪੜੀ ਦੇ ਵਿੱਚ ਉਹ ਬਤੀਤ ਕਰਦੇ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ। ਅੱਠ ਪੋਹ ਦਾ ਦਿਨ ਚੜ੍ਹਦਾ, ਅੱਠ ਪੋਹ ਨੂੰ ਉਹਨਾਂ ਨੂੰ ਗੰਗੂ ਰਸੋਈਆ ਮਿਲਦਾ। ਗੰਗੂ ਰਸੋਈਆ ਕੌਣ ਸੀ? ਉਹ ਵੀ ਗੁਰੂ ਸਾਹਿਬ ਦੇ ਨਾਲ ਹੀ ਸੀ, ਰਸੋਈਆ ਸੀਗਾ ਉਹਨਾਂ ਦੀ ਫੌਜ ਦੇ ਵਿੱਚ, ਖਾਣਾ ਬਣਾਉਣ ਦਾ ਕੰਮ ਕਰਦਾ ਸੀ, ਠੀਕ ਹੈ ਜੀ। ਤਾਂ ਛੋਟੇ ਸਾਹਿਬਜ਼ਾਦੇ ਦੇਖ ਕੇ ਬਹੁਤ ਖੁਸ਼ ਹੁੰਦੇ ਵੀ ਕੋਈ ਸਾਨੂੰ ਆਪਣਾ ਮਿਲ ਗਿਆ, ਇਹ ਹੁਣ ਸਾਨੂੰ ਸਾਡੇ ਪਿਤਾ ਜੀ ਕੋਲ, ਸਾਡੇ ਭਰਾਵਾਂ ਕੋਲ ਲੈ ਜਾਊਗਾ। ਇੰਨਾ ਉਹਦੇ 'ਤੇ ਵਿਸ਼ਵਾਸ ਸੀਗਾ, ਹੈ ਨਾ, ਖੁਸ਼ ਹੁੰਦੇ ਆ ਜਾ ਕੇ ਉਹਨੂੰ ਲਿਪਟ ਕੇ ਮਿਲਦੇ ਆ। ਤੇ ਪਰ ਗੰਗੂ ਦੇ ਮਨ ਵਿੱਚ ਜੋ ਹੈ ਬੇਈਮਾਨੀ ਸੀਗੀ। ਉਹ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਮੇਰੇ ਨਾਲ ਚੱਲੋ, ਚਲੋ ਮੈਂ ਤੁਹਾਨੂੰ ਤੁਹਾਡੇ ਪਿਤਾ ਨਾਲ ਤੇ ਭਰਾਵਾਂ ਨਾਲ ਮਿਲਾਉਂਦਾ, ਮੈਨੂੰ ਪਤਾ ਕਿੱਥੇ ਆ ਉਹ। ਤਾਂ ਉਹ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਲੈਂਦੇ, ਉੱਥੋਂ ਤੁਰਦੇ ਆ ਉਹ, ਪਰ ਉਹ ਜਾਣ ਬੁੱਝ ਕੇ ਉਹਨਾਂ ਨੂੰ ਸਹੀ ਰਸਤੇ ਲੈ ਜਾਣ ਦੀ ਬਜਾਏ ਗਲਤ ਰਸਤੇ 'ਤੇ ਲੈ ਕੇ ਜਾਂਦਾ, ਉਹਨਾਂ ਨੂੰ ਆਪਣੇ ਪਿੰਡ ਲੈ ਜਾਂਦਾ, ਠੀਕ ਹੈ, ਆਪਣੇ ਘਰ ਲੈ ਜਾਂਦਾ। ਅੱਠ ਪੋਹ ਦੀ ਰਾਤ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਗੰਗੂ ਦੀ ਗੰਗੂ ਦੇ ਘਰ ਬਤੀਤ ਕਰਦੇ ਆ। ਪਰ ਗੰਗੂ ਨੂੰ ਦਿਖ ਜਾਂਦਾ ਵੀ ਮੈਂ
ਸਹੇੜੀ ਸਹੇੜੀ।
ਕਿਉਂਕਿ ਸਾਰਾ ਪਿੰਡ ਖਰਾਬ ਨਹੀਂ ਹੁੰਦਾ, ਇੱਕ ਇਨਸਾਨ ਕੋਈ ਧਰਮ ਵੀ ਮਾੜਾ ਨਹੀਂ ਹੈ ਬੇਟਾ, ਕੁਛ ਲੋਕ ਹੁੰਦੇ ਆ ਜਿਹੜੇ ਖਰਾਬ ਹੁੰਦੇ, ਸਾਰੇ ਗਲਤ ਨਹੀਂ ਹੁੰਦੇ, ਠੀਕ ਹੈ। ਸਹੇੜੀ ਪਿੰਡ ਸੀ, ਮੈਂ ਲੈਣਾ ਨਹੀਂ ਚਾਹੁੰਦੀ ਸੀ ਨਾਮ, ਕਿਉਂਕਿ ਉਹ ਲੋਕ ਪਤਾ ਨਹੀਂ ਵਿਚਾਰੇ ਕਿੱਦਾਂ ਉੱਥੇ ਰਹਿੰਦੇ ਹੋਣੇ, ਇੱਕ ਤੋਹਮਤ ਲੱਗੀ ਜਾਂਦੀ ਹੈ। ਤਾਂ ਸਹੇੜੀ ਪਿੰਡ ਦੇ ਵਿੱਚ ਪਹੁੰਚ ਗਏ ਉਹ। ਉੱਥੇ ਰਾਤ ਦਾ ਸਮਾਂ ਸੀ। ਗੰਗੂ ਨੇ ਦੇਖ ਲਿਆ ਕਿ ਮਾਤਾ ਜੀ ਕੋਲ ਬਹੁਤ ਸਾਰੀਆਂ ਸੋਨੇ ਦੀਆਂ ਮੋਹਰਾਂ ਨੇ, ਤਾਂ ਉਹਦਾ ਮਨ ਬੇਈਮਾਨ ਹੋ ਗਿਆ, ਲਾਲਚ 'ਚ ਆ ਗਿਆ ਕਿ ਮੈਨੂੰ ਇਹ ਚੱਲ ਜੇ ਜ਼ਿੰਦਗੀ ਭਰ ਦਾ ਆਰਾਮ ਹੈ। ਤਾਂ ਉਹ ਰਾਤ ਨੂੰ ਉਹਨਾਂ ਦੀਆਂ ਮੋਹਰਾਂ ਚੁੱਕ ਲਿਆ, ਚੋਰੀ ਕਰ ਲਿਆ ਤੇ ਮਾਤਾ ਗੁਜਰੀ ਜੀ ਨੂੰ ਸੁਣ ਗਿਆ, ਪਤਾ ਲੱਗ ਗਿਆ ਵੀ ਇਹ ਚੋਰੀ ਕਰਕੇ ਜਾ ਰਿਹਾ। ਉਹ ਕਹਿੰਦੇ ਗੰਗੂ, ਕਹਿੰਦੇ ਹਾਂਜੀ ਮਾਤਾ ਜੀ, ਕੀ ਹੋਇਆ ਪੁੱਤ? ਕਹਿੰਦਾ ਜੀ ਮੈਨੂੰ ਲੱਗਦਾ ਕੋਈ ਚੋਰ ਤੁਹਾਡੀਆਂ ਮੋਹਰਾਂ ਚੱਕ ਕੇ ਲੈ ਗਿਆ। ਤਾਂ ਮਾਤਾ ਜੀ ਕਹਿੰਦੇ ਅੱਛਾ ਕੋਈ ਗੱਲ ਨਹੀਂ ਜੇ ਲੈ ਗਿਆ, ਉਹਦੀ ਕੋਈ ਮਜਬੂਰੀ ਹੋਣੀ, ਕੋਈ ਲੋੜ ਹੋਣੀ ਉਹਨੂੰ ਤਾਂ ਹੀ ਲੈ ਗਿਆ, ਕੋਈ ਗੱਲ ਨਹੀਂ ਪੁੱਤ। ਕਹਿੰਦਾ ਮਾਤਾ ਜੀ ਤੁਹਾਡਾ ਸਾਰਾ ਕੁਛ ਚੋਰੀ ਹੋ ਗਿਆ, ਤੁਸੀਂ ਹਾਲੇ ਵੀ ਕਹਿੰਦੇ ਹੋ ਕੋਈ ਗੱਲ ਨਹੀਂ। ਕਹਿੰਦੀ ਕੋਈ ਗੱਲ ਨਹੀਂ, ਵੀ ਮੇਰਾ ਤਾਂ ਮੇਰਾ ਤਾਂ ਸਾਰਾ ਕੁਛ ਮੇਰੇ ਕੋਲ ਹੈ, ਆਪਣੇ ਛੋਟੇ ਸਾਹਿਬਜ਼ਾਦਿਆਂ ਵੱਲ ਹੱਥ ਕਰਕੇ ਕਹਿੰਦੇ ਆ ਵੀ ਮੋਹਰਾਂ ਦੀ ਕੋਈ ਲੋੜ ਨਹੀਂ, ਮੇਰਾ ਤਾਂ ਸਾਰਾ ਕੁਝ ਮੇਰੇ ਕੋਲ ਹੈ। ਪਰ ਗੰਗੂ ਕਿਉਂਕਿ ਬਣ 'ਚ ਬੇਈਮਾਨੀ ਸੀ, ਉਹ ਬਾਹਰ ਜਾਂਦਾ ਤੇ ਰੌਲਾ ਪਾਉਣਾ ਸ਼ੁਰੂ ਕਰਦਾ, ਚੋਰ ਚੋਰ ਚੋਰ। ਮਾਤਾ ਜੀ ਬਹੁਤ ਰੋਕਦੇ ਆ ਵੀ ਨਹੀਂ, ਰੌਲਾ ਨਹੀਂ ਪਾਉਣਾ ਤੁਸੀਂ। ਪਰ ਉਹ ਕਹਿੰਦਾ ਨਹੀਂ ਜੀ, ਮੈਂ ਕੋਤਵਾਲੀ ਜਾਂਦਾ ਤੇ ਮੈਂ ਰਿਪੋਰਟ ਲਿਖਾ ਕੇ ਆਉਣਾ। ਠੀਕ ਹੈ, ਕੋਤਵਾਲੀ ਮਤਲਬ ਪੁਲਿਸ ਸਟੇਸ਼ਨ। ਉਹ ਜੋ ਹੈ ਉੱਥੋਂ ਚਲਾ ਜਾਂਦਾ ਹੈ ਅੱਠ ਪੋਹ ਨੂੰ ਹੀ, ਠੀਕ ਹੈ ਜੀ। ਕੋਤਵਾਲੀ ਜੋ ਸੀ, ਕੋਤਵਾਲੀ ਮਤਲਬ ਨੇੜੇ ਦਾ ਜਿਹੜਾ ਪੁਲਿਸ ਸਟੇਸ਼ਨ ਸੀ ਉਹ ਮੋਰਿੰਡੇ ਸੀਗਾ। ਮੋਰਿੰਡੇ ਦੀ ਕੋਤਵਾਲੀ 'ਤੇ ਸਿੱਧਾ ਜਾ ਕੇ ਕੋਤਵਾਲ ਨੂੰ ਦੱਸਦਾ ਹੈ, ਮਿਲਦਾ ਹੈ ਵੀ ਮਾਤਾ, ਉਹਦੀ ਮਾਤਾ ਗੁਜਰੀ ਤੇ ਉਹਦੇ ਦੋ ਛੋਟੇ ਪੁੱਤਰ ਮੇਰੇ ਕੋਲ, ਜਾਓ ਜਾ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਓ। ਠੀਕ ਹੈ, ਤੇ ਅਗਲੇ ਦਿਨ ਨੌ ਨੌ ਪੋਹ ਹੁੰਦੀ ਹੈ, ਨੌ ਪੋਹ ਨੂੰ ਜਾ ਕੇ ਉਹਨਾਂ ਤਿੰਨਾਂ ਨੂੰ ਅ, ਜੋ ਹੈ ਮੋਰਿੰਡੇ ਦਾ ਕੋਤਵਾਲ ਜਾ ਕੇ ਗ੍ਰਿਫਤਾਰ ਕਰ ਲੈਂਦੇ ਆ। ਫਿਰ ਉਹਨਾਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਲੈ ਕੇ ਆਉਂਦੇ ਆ। ਨੌ ਪੋਹ ਦੀ ਰਾਤ ਉਹ ਮੋਰਿੰਡੇ ਦੀ ਕੋਤਵਾਲੀ ਦੇ ਵਿੱਚ ਬਤੀਤ ਕਰਦੇ ਆ। ਫਿਰ ਅਗਲੇ ਦਿਨ ਦਸ ਪੋਹ ਨੂੰ ਉਹਨਾਂ ਨੂੰ ਉਹਨਾਂ ਦੇ ਹੱਥ ਕੜੀਆਂ ਲਗਾਈਆਂ ਜਾਂਦੀਆਂ ਬਕਾਇਦਾ। ਹੱਥ ਕੜੀਆਂ ਲਗਾ ਕੇ ਫਿਰ ਉਹਨਾਂ ਨੂੰ ਸਰਹੰਦ ਲੈ ਕੇ ਜਾ ਰਹੇ ਆ। ਹੁਣ ਉਹ ਇੱਥੇ ਆਪਾਂ ਅੱਜ ਤੱਕ ਖਤਮ ਕਰਾਂਗੇ ਬਸ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਆਪਾਂ ਸੋਮਵਾਰ ਨੂੰ ਸੋਮਵਾਰ ਨੂੰ ਤੁਹਾਨੂੰ ਦੱਸ।